ਪਿੰਡ ਚਹਿਲ ਦੇ ਵਿੱਚ ਪਹੁੰਚਿਆ, ਜਿੱਥੇ ਕਿ ਪਿੰਡ ਦੀ ਪੰਚਾਇਤ ਤੇ ਪਿੰਡ ਦੇ ਨਗਰ ਵੱਲੋਂ ਕੋਈ ਮਤਾ ਜਿਹੜਾ ਪੇਸ਼ ਕੀਤਾ ਗਿਆ, ਮਤਾ ਪਾਇਆ ਗਿਆ ਕਿ ਪ੍ਰਵਾਸੀਆਂ ਨੂੰ ਪਿੰਡ ਚੋਂ ਬਾਹਰ ਕੱਢਿਆ ਜਾਵੇ। ਅਨਾਉਂਸਮੈਂਟ ਕੀਤੀ ਗਈ ਆ। ਉਹ ਪਿੰਡ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਦਿਖਾਵਾਂਗੇ, ਜਿੱਥੇ ਪਿੰਡ ਦੇ ਲੋਕ ਜਿਹੜੇ ਇਕੱਠੇ ਹੋਏ ਹੋਏ ਨੇ ਇਕੱਠੇ ਹੋਏ ਹੋਏ ਨੇ ਵੱਡੀ ਤਾਦਾਦ ਦੇ ਵਿੱਚ ਪਿੰਡ ਦੇ ਲੋਕ, ਪਿੰਡ ਦੀਆਂ ਔਰਤਾਂ ਖੜੀਆਂ ਨੇ। ਕਿਉਂ ਖੜੇ ਨੇ ਲੋਕ, ਕਿਉਂ ਦੁਖੀ ਸੀ ਇਹ ਪ੍ਰਵਾਸੀਆਂ ਤੋਂ? ਇਹ ਲੋਕ ਪਿੰਡ ਦੇ ਲੋਕ ਨੇ, ਪਿੰਡ ਦੇ ਸਰਪੰਚ ਦੇ ਪਤੀ ਵੀ ਖੜੇ ਨੇ। ਬਿਲਕੁਲ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਕਿਸ ਤਰ੍ਹਾਂ ਕੀ ਕੀ ਮੁਸ਼ਕਲ ਕੀ ਆ ਰਹੀ ਆ ਤੁਹਾਨੂੰ? ਅੱਜ ਪਿੰਡ ਦਾ ਇੰਨਾ ਇਕੱਠ ਹੋਇਆ, ਸਾਰੀਆਂ ਔਰਤਾਂ, ਤੁਸੀਂ ਧੁੱਪ ਦੇ ਵਿੱਚ ਖੜੇ ਹੋ।
ਕੂੜਾ ਬਹੁਤ ਸਿੱਟਦੇ ਨੇ ਜੀ, ਵਿੱਚ ਗੰਦ ਮੰਦ ਇੰਨਾ ਇੰਨਾ ਪਾ ਕੇ ਸਿੱਟਦੇ ਨੇ। ਹਾਂ, ਅਸੀਂ ਲਿਫਾਫਿਆਂ ਦੇ ਲਿਫਾਫੇ ਚੱਕ ਚੱਕ ਸਿੱਟਦੇ ਹਾਂ, ਮੇਰੀਆਂ ਲੈਟਰਿੰਗਾਂ ਦੇ ਲਿਫਾਫੇ ਆ, ਦੂਏ ਡੈਂਪਰ ਬਹੁਤ ਸਿੱਟਦੇ ਨੇ। ਅਸੀਂ ਚੱਕ ਚੱਕ ਸਿੱਟਦੇ ਹਾਂ ਜੀ, ਸਾਨੂੰ ਬਹੁਤ ਮੁਸ਼ਕ ਆਉਂਦੀ ਹੈ, ਰੋਟੀ ਖਾਣ ਨੂੰ ਜੀ ਨਹੀਂ ਕਰਦਾ ਸਾਡਾ। ਹਾਂਜੀ।
ਕਿੰਨੇ ਕੁ ਸਾਲਾਂ ਤੋਂ ਰਹਿ ਰਹੇ ਨੇ ਪਿੰਡ ਦੇ ਵਿੱਚ ਇਹ?
ਹੋ ਗਏ ਇਹਨਾਂ ਨੂੰ ਮਤਲਬ ਚਾਰ ਪੰਜ ਸਾਲ ਰਹਿੰਦੇ ਨੇ ਹੁਣ।
ਚਾਰ ਪੰਜ ਸਾਲ ਤੋਂ।
ਹਾਂਜੀ।
ਬਿਲਕੁਲ। ਕੀ ਕੀ ਪ੍ਰੋਬਲਮ ਕੀ ਆ ਰਹੀ ਆ ਜਿਹੜੇ ਅੱਜ ਪਿੰਡ ਦੇ ਵਿੱਚ ਤੁਸੀਂ ਇਕੱਠੇ ਹੋ ਕੇ ਖੜੇ ਹੋ ਨਾ, ਕੀ ਮੁਸ਼ਕਲ ਕੀ ਆ? ਇਧਰ ਨੂੰ ਆਓ ਜੀ।
ਇਹਨਾਂ ਤੋਂ ਰਹਿ- ਪ੍ਰਵਾਸੀਆਂ ਤੋਂ ਜੀ। ਜਦੋਂ ਅਸੀਂ ਮੈਂ ਮੈਂ ਮੇਟ ਹਾਂ ਜੀ, ਮੈਂ ਕੰਮ ਕਰਾਉਂਦੀ ਹਾਂ ਜੀ, ਮਸਟਰੋਲ ਲਵਾਉਂਦੀ ਹਾਂ। ਇੱਥੇ ਸਾਡਾ ਗੰਦ ਇੰਨਾ ਹੁੰਦਾ ਨਾ, ਪੁੱਛ ਪੁੱਛੋ ਨਾ। ਸਾਡੇ ਸੂਇਆਂ 'ਚ ਗੰਦਾ ਪਾਣੀ ਇੰਨਾ ਪੈਂਦਾ ਜੀ, ਜਾ- ਜਾ- ਜਾਨਵਰ ਵੀ ਨਹੀਂ ਪਾਣੀ ਪੀ ਸਕਦੇ ਜੀ ਸੂਇਆਂ ਦਾ। ਪਾਪ ਗੰਦੇ ਇੰਨੇ, ਨਮਾਉਂਦੇ ਵੀ ਸੀ ਪਹਿਲਾਂ ਡੰਗਰ, ਡੰਗਰ ਨਮਾਉਣ ਜੋਗੇ ਵੀ ਨਹੀਂ ਰਹੇ ਅਸੀਂ। ਪਿੰਡ ਦੇ ਮੁੰਡੇ ਸੀ, ਮਾਧਵ ਮਿੱਲ 'ਚ ਕੰਮ ਕਰਦੇ ਸੀ, ਤੇ ਉਹ ਹਟਵਾ ਦਿੱਤੇ ਜੀ। ਕਹਿੰਦੇ ਜੇ ਪੰਜਾਬੀ ਕੰਮ ਕਰਨਗੇ ਤਾਂ ਅਸੀਂ ਨਹੀਂ ਕੰਮ ਕਰਦੇ, ਲਿਖ ਕੇ ਲਵਾਏ ਵੇ ਆ ਜੀ ਉਹਨਾਂ ਨੇ। ਫਿਰ ਸਾਡੂ ਸਾਨੂੰ ਕੀ ਦਿੱਕਤ ਆ ਉਹ ਹੁੰਦੀ ਆ ਜੀ। ਫਿਰ ਪਿੰਡ ਸਾਡੇ ਪਿੰਡ ਦੇ ਮੁੰਡੇ ਕੰਮੇ ਨਹੀਂ ਜਦੋਂ ਕਰ ਪਾ ਸਕਦੇ ਕਿਸੇ ਪਾਸੇ ਜੀ।
ਸਰਪੰਚ ਸਾਹਿਬ ਕਿਹੜੇ ਨੇ ਜੀ ਸਰਪੰਚ ਸਾਹਿਬ? ਬਿਲਕੁਲ। ਪਾਲ ਜੀ, ਇਸ ਕਿਸ ਤਰ੍ਹਾਂ ਦੇਖਦੇ ਹੋ ਕਿ ਮੁਸ਼ਕਲ ਕੀ ਆ? ਇੰਨੇ ਸਾਲਾਂ ਤੋਂ ਇਹ ਪ੍ਰਵਾਸੀ ਨੇ ਤੁਹਾਡੇ ਪਿੰਡ ਦੇ ਵਿੱਚ ਰਹਿ ਰਹੇ ਨੇ, ਅੱਜ ਕਾਫੀ ਪਿੰਡ ਹੈ ਜਿਹੜਾ ਇਕੱਠਾ ਹੋਇਆ ਇਹਨਾਂ ਦੇ ਖਿਲਾਫ, ਕੀ ਇਹਨਾਂ ਦੀਆਂ ਹਰਕਤਾਂ ਨੇ ਪਿੰਡ ਦੇ ਵਿੱਚ? ਮਤਾ ਪਿੰਡ ਵੱਲੋਂ ਕਿਉਂ ਪੇਸ਼ ਕੀਤਾ ਗਿਆ, ਅਨਾਉਂਸਮੈਂਟ ਕੀਤੀ ਗਈ ਹੈ ਪਿੰਡ ਦੇ ਵਿੱਚ, ਕੀ ਮਾਮਲਾ ਕੀ ਹੈ ਪੂਰਾ?
ਇਹ ਪਹਿਲਾਂ ਜਿਹੜੇ ਸਾਡਾ ਨਗਰ ਦੇ ਬੰਦੇ ਨੇ ਸਾਰੇ ਸਾਡੇ ਕੋਲ ਆਏ ਨੇ ਵੀ ਆਪਣੇ ਮਸਲਾ ਚੱਲਦਾ, ਜਿਹੜੇ ਭਈਏ ਹੁਣ ਰਾਤ ਨੂੰ ਦਿਨੇ ਗਲੀਆਂ 'ਚ ਫਿਰਦੇ ਨੇ, ਜਿਵੇਂ ਹੋਲੀ ਵਾਲੇ ਦਿਨ ਇਹਨਾਂ ਨੇ ਬਹੁਤ ਜ਼ਿਆਦਾ ਗੰਦ ਪਾਇਆ, ਪੰਜ ਪੰਜ ਮੋਟਰਸਾਈਕਲਾਂ ਦੇ ਬੈਠ ਕੇ ਚਾਰ ਚਾਰ ਗੇੜੇ ਦੇ ਕੇ ਆਲੇ ਦੁਆਲੇ। ਇਹਨਾਂ ਨੇ ਸਾਡੇ ਕੋਲ ਮਸਲਾ ਉਠਾਇਆ ਵੀ ਭਾਈ ਤੁਸੀਂ, ਅਸੀਂ ਕਿਹਾ ਭਾਈ ਅਸੀਂ ਤਾਂ ਨਗਰ ਦੇ ਨਾਲ ਆ, ਹੁਣ ਸਾਡਾ ਪਿੰਡ ਸੇਫ ਨਹੀਂ ਹੈਗਾ। ਗੱਲ ਤਾਂ ਇਹ ਆ ਵੀ ਧੀਆਂ ਭੈਣਾਂ ਸਾਡੀਆਂ ਜਿੰਨੀਆਂ ਨੇ ਸ਼ਾਮ ਨੂੰ ਬਾਹਰ ਨਹੀਂ ਨਿਕਲ ਸਕਦੀਆਂ, ਕਿਉਂਕਿ ਆਹ ਰੋਡ ਦੇ ਉੱਤੇ ਤੁਸੀਂ ਆਥਣੇ ਦੇਖ ਲਿਆ ਕਰੋ ਵੀ ਤਕਰੀਬਨ ਨੌ ਦਸ ਵਜੇ ਦੀ ਸਾਡੇ ਇੱਧਰ ਅੱਗੇ ਸਕੂਲ ਆ, ਕੋਈ ਕੋਈ ਬਾਹਰ ਤਾਂ ਸਾਨੂੰ ਇਹਨਾਂ ਨਾਲ ਕੋਈ ਸਾਡੀ ਦੁਸ਼ਮਣੀ ਤਾਂ ਹੈ ਨਹੀਂ, ਨਾ ਸਾਡੀ ਕੋਈ ਦਿੱਕਤ ਹੈ ਇਹਨਾਂ ਨੂੰ। ਅਸ ਆਹੀ ਦਿੱਕਤ ਆ ਜਿਹੜੀ ਉਰੇ ਦਾ ਕੂੜੇ ਦਾ ਕੋਈ ਪ੍ਰਬੰਧ ਨਹੀਂ, ਕੋਈ ਪਾਣੀ ਦਾ ਪ੍ਰਬੰਧ ਨਹੀਂ, ਕੋਈ ਸਾਡੇ ਧੀਆਂ ਭੈਣਾਂ ਦਾ ਪ੍ਰਬੰਧ ਨਹੀਂ ਹੈਗਾ।
ਕੋਈ ਭਾਈ ਕੁੜੀ ਮੇਰੇ ਵਰਗੀ ਨਿਕਲ ਨਹੀਂ ਸਕਦੀ, ਹਾਂ ਧੱਕਾ ਦੇ ਕੇ ਛੱਟ ਜਾਂਦੇ ਨੇ।
ਬਿਲਕੁਲ। ਇਹ ਇੱਕ ਪ੍ਰਵਾਸੀ ਸੱਟ ਕੇ ਜਾਂਦੇ ਨੇ?
ਹਾਂ ਹਾਂ, ਇਹ ਰਾਹ 'ਚ ਖੜੇ ਹੁੰਦੇ ਨੇ, ਫਿਰ ਉਹ ਪਰਾਂ ਨਹੀਂ ਹੁੰਦੇ ਹੈਗੇ, ਰਾਹ ਛੱਡਦੇ ਨਹੀਂ।
ਕੀ ਦਾਰੂ ਪੀਂਦੇ ਨੇ, ਕੀ ਕਰਦੇ, ਕੋਈ ਨਸ਼ਾ ਵਗੈਰਾ ਕਰਦੇ ਨੇ, ਕਿਸ ਤਰ੍ਹਾਂ?
ਇਹ ਦਾਰੂ ਪੀਂਦੇ ਨੇ, ਇਹ ਚਿੱਟਾ ਵੀ ਵੇਚਦੇ ਨੇ ਕਹਿੰਦੇ।
ਹੂੰ ਕਹਿੰਦੇ ਨੇ ਭਾਈ ਚਿੱਟਾ ਵੇਚਦੇ ਨੇ ਦੋ ਤਿੰਨ ਜਣੇ।
ਹੂੰ ਇਹ ਭਈਏ ਵੇਚਦੇ ਨੇ ਇੱਥੇ?
ਹਾਂ ਹਾਂ, ਭਈਏ ਵੇਚਦੇ ਨੇ।
ਹੂੰ ਕੋਈ ਪਿੰਡ ਦੇ ਵਿੱਚ ਵੀ ਨਸ਼ਾ ਫਿਰ ਹੈਗਾ ਤੁਹਾਡੇ?
ਪਿੰਡ 'ਚ ਤਾਂ ਵੀਰੇ ਮੈਨੂੰ ਪਤਾ ਨਹੀਂ, ਵੀ ਭਈਆਂ ਦਾ ਪਤਾ ਹੈ ਵੀ ਉਹ ਪੀ- ਨਸ਼ਾ ਵੇਚਦੇ ਨੇ।
ਸਾਡੇ ਪਿੰਡ ਦੇ ਮੁੰਡੇ ਵੀ ਲੱਗੇ ਹੋਏ ਨੇ ਜੀ ਨਸ਼ਾ।
ਜੀ, ਇਹ ਕੀ ਪ੍ਰਵਾਸੀ ਲੋਕ ਨੇ ਜਿਹੜੇ ਇੱਥੇ ਨਸ਼ਾ ਦਾ ਕੰਮ?
ਹਾਂਜੀ ਹਾਂ, ਪ੍ਰਵਾਸੀ ਨਸ਼ਾ ਵੇਚਦੇ ਨੇ ਜੀ। ਪਿੰਡ ਦੇ ਮੁੰਡੇ ਬਹੁਤ ਲਾਤੇ ਜੀ ਨਸ਼ੇ ਤੇ।
ਅੱਛਾ।
ਹਾਂਜੀ।
ਤੁਹਾਨੂੰ ਕਦੋਂ ਤੁਹਾਨੂੰ ਕਦੋਂ ਪਤਾ ਲੱਗਿਆ ਵੀ ਇਹ ਨਸ਼ੇ ਦਾ ਕੰਮ ਵੀ ਕਰਦੇ, ਹੋਰ ਕੀ ਹਰਕਤਾਂ ਕਰਦੇ ਨੇ ਪਿੰਡ ਦੇ ਵਿੱਚ?
ਪਿੰਡ 'ਚ ਜੀ ਹੋਲੀ ਤੋਂ ਜ਼ਿਆਦਾ ਪਤਾ ਲੱਗਿਆ ਜੀ, ਹੋਲੀ ਵਾਲੇ ਦਿਨ ਤੋਂ।
ਹੂੰ
ਹਾਂਜੀ, ਆਓ ਦੇਖੋ, ਸਕੂਲ ਦੀਆਂ ਕੁੜੀਆਂ ਆਉਂਦੀਆਂ ਨੇ, ਉਹਨਾਂ ਨੂੰ ਵੀ ਛੇੜਦੇ ਨੇ, ਨਸ਼ਾ ਕਰਕੇ ਬਹੁਤ ਗੰਦ ਮਚਾਉਂਦੇ ਨੇ ਜੀ।
ਹੂੰ, ਕਿੰਨੇ ਕੁ ਲੋਕ ਨੇ ਜਿਹੜੇ ਇਸ ਪਿੰਡ ਦੇ ਵਿੱਚ ਰਹਿ ਰਹੇ ਨੇ? ਕਿ ਪਿਛਲੀਆਂ ਪੰਚਾਇਤਾਂ ਨੂੰ ਨਹੀਂ ਤੁਸੀਂ ਦੱਸਿਆ? ਇਹ ਪੰਚਾਇਤਾਂ ਨੇ ਕੋਈ ਐਕਸ਼ਨ ਨਹੀਂ ਲਿਆ? ਕਾਫੀ ਲੰਮੇ ਸਮੇਂ ਤੋਂ ਇਹ ਰਹਿ ਰਹੇ ਨੇ ਪਿੰਡ ਦੇ ਵਿੱਚ।
ਪਿਛਲੀ ਪੰਚਾਇਤ ਦੀ ਜੀ ਉਹਨਾਂ ਦਾ ਨੂੰ ਦ- ਕਿਹਾ ਹੋਇਆ ਸੀ ਜੀ, ਉਹਨਾਂ ਨੇ ਤਾਂ ਕੋਈ ਐਕਸ਼ਨ ਨਹੀਂ ਲਿਆ ਹੈਗਾ। ਅਸੀਂ ਨੇ ਹੁਣ ਜਿਹੜੀ ਆ ਨਵੀਂ ਪੰਚਾਇਤ ਬਣੀ ਆ ਜੀ
ਕੁੜੀਆਂ ਜਿਹੜੇ ਚਿੱਟੀਆਂ
ਜੀ ਇਹਨਾਂ ਨੇ ਉਹ ਅਸੀਂ ਨੇ ਤਾਂ ਹੀ ਕਿਹਾ ਜੀ, ਆ ਦੇਖੋ ਕੁੜੀਆਂ ਬੱਚੇ ਸਕੂਲੋਂ ਆਉਂਦੇ ਨੇ, ਇਹਨਾਂ ਨੂੰ ਵੀ ਬਹੁਤ ਤੰਗ ਪਰੇਸ਼ਾਨ ਕਰਦੇ ਨੇ।
ਸਕੂਲ ਤਾਂ ਜਾਣਾ ਹੀ ਹੈ ਭਾਈ।
ਕਿਸ ਤਰ੍ਹਾਂ ਦੇਖਦੇ ਹੋ, ਪਿੰਡ ਦੀਆਂ ਔਰਤਾਂ ਕਾਫੀ ਮਾਤਰਾ ਦੇ ਵਿੱਚ ਇਕੱਠੀਆਂ ਹੋਈਆਂ ਨੇ, ਕੀ ਮਾਮਲਾ ਕੀ ਹੈ ਪੂਰਾ, ਕੀ ਕਹਿਣਾ ਚਾਹੁੰਦੇ?
ਇਹ ਜੀ ਅਸੀਂ ਭਈਆਂ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਆ ਜੀ। ਸਾਡੇ ਘਰ ਦੇ ਸਾਹਮਣੇ ਭਈਏ ਰਹਿੰਦੇ ਨੇ, ਇੱਧਰ ਵੀ ਰਹਿੰਦੇ ਨੇ, ਇੱਧਰ ਸਾਡਾ ਘਰ ਕੱਲਿਆਂ ਦਾ ਹੈ। ਉਹ ਨਾ ਸਵੇਰ ਤੋਂ ਲਾ ਕੇ ਨਿੱਕਰ ਬਣਾਉਣ ਦੇ ਵਿੱਚ ਫਿਰਦੇ ਨੇ ਸਾਰਾ ਦਿਨ ਕੋਠੇ ਤੇ। ਸਾਨੂੰ ਤਾਂ ਬਾਹਰ ਨਿਕਲਣਾ ਔਰ ਕੋਠੇ ਤੇ ਚੜ੍ਹਨਾ ਬਹੁਤ ਮੁਸ਼ਕਲ ਹੋਇਆ ਪਿਆ ਜੀ। ਹਾਂ ਜੀ, ਉਹਨਾਂ ਨੇ ਬਾਥਰੂਮ 'ਚ ਨਹੀਂ ਨਹਾਉਣਾ ਹੈਗਾ, ਬਾਹਰ ਨਹਾਉਂਦੇ ਨੇ।
ਹੂੰ, ਕੁਝ ਪ੍ਰਵਾਸੀ ਇਹ ਵੀ ਕਹਿ ਰਹੇ ਨੇ ਵੀ ਜਿਹੜੇ ਮਾੜੀਆਂ ਹਰਕਤਾਂ ਕਰਦੇ ਸੀ ਉਹਨਾਂ ਤੇ ਕੋਈ ਨਾ ਕੋਈ ਐਕਸ਼ਨ ਲਿਆ ਜਾਵੇ, ਵੀ ਕੁਝ ਕਹਿੰਦੇ ਨਹੀਂ ਕਰਦੇ।
ਸਾਰੇ ਨੇ, ਇਹ ਸਾਰੇ ਪ੍ਰਵਾਸੀ ਇਹੋ ਜਿਹੇ ਨੇ, ਸਾਰੇ ਇਹੀ ਹਰਕਤਾਂ ਕਰਦੇ ਨੇ। ਦੋ ਉੱਥੇ ਕੰਧ ਨਾਲ ਖੜੇ ਹੋਣਗੇ ਦਾਰੂ ਪੀ ਕੇ, ਦੋ ਉੱਥੇ ਕੰਧ ਨਾਲ ਦਾਰੂ ਪੀ ਕੇ ਖੜਦੇ ਨੇ ਇਹ। ਇਹਨਾਂ ਨੂੰ ਤਾਂ ਬਹੁਤ ਹਰਕਤਾਂ ਮਾੜੀਆਂ ਨੇ ਜੀ।
ਹੁਣ ਫੈਸਲਾ ਕੀ ਆ ਤੁਹਾਡੇ ਪਿੰਡ ਦਾ, ਫੈਸਲਾ ਕੀ ਲਿਆ ਗਿਆ ਹੁਣ ਤੁਸੀਂ?
ਸਾਡੇ ਪਿੰਡ ਦਾ ਫੈਸਲੇ ਇਹ ਹੈ ਵੀ ਇਹ ਇੱਥੇ ਰਹਿਣੇ ਨਹੀਂ ਚਾਹੀਦੇ, ਫੈਕਟਰੀ 'ਚ ਰਹਿਣ ਜੀ। ਹਾਂ, ਅਸੀਂ ਹੋਰ ਇਹਨਾਂ ਨਾਲ ਲੜਦੇ ਨਹੀਂ, ਝਗੜਦੇ ਨਹੀਂ, ਫੈਕਟਰੀ 'ਚ ਮਾਧੋ 'ਚ ਰਹਿਣ, ਬਸ ਸਾਡਾ ਤਾਂ ਇਹੀ ਫੈਸਲਾ ਜੀ।
ਆ ਬਿਲਕੁਲ, ਜਿਹੜੀ ਲੋਕਾਂ ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਆ, ਕਾਫੀ ਕਹਿੰਦੇ ਨਸ਼ੇ ਦਾ ਬੋਲਬਾਲਾ ਵੀ ਹੈ। ਇਹ ਲੋਕ ਕਹਿੰਦੇ ਨਸ਼ੇ ਦਾ ਅ, ਕਾਰੋਬਾਰ ਵੀ ਕਰਦੇ ਨੇ ਕਈ ਪਰਿਵਾਰ ਨੇ ਜਿਹੜੇ ਪ੍ਰਵਾਸੀਆਂ ਦੇ ਵਿੱਚ। ਸਾਡੇ ਪਿੰਡ ਦੇ ਵਿੱਚ ਨਸ਼ੇ ਤੇ ਵੀ ਨੌਜਵਾਨਾਂ ਨੂੰ ਕਹਿੰਦੇ ਲਗਾਇਆ ਗਿਆ ਗੰਦ। ਜੀ ਮੀਡੀਆ ਲਈ ਚਹਿਲ ਤੋਂ ਹਰਮੀਤ ਸਿੰਘ ਮਾਨ।